ਵੰਦੇ ਵੰਦੇ ਭਾਰਤ ਮਾਤਾ ਕੀ ਭਾਰਤ ਮਾਤਾ ਕੀ ਭਗਤ ਸਿੰਘ ਤੇਰੀ ਸੋਚ ਤੇ
ਮਾਤਰਮ, ਮਾਤਰਮ। ਜੈ, ਜੈ। ਪਹਿਰਾ ਦਿਆਂਗੇ ਠੋਕ ਕੇ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਭਗਤ ਸਿੰਘ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਇਨਕਲਾਬ ਇਨਕਲਾਬ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੱਥੇ ਦੋਰਾਹਾ ਵਿਖੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਨਾਲ ਕਈ ਸਮਾਜਿਕ ਸੰਸਥਾਵਾਂ ਜਾਣੀਆਂ ਜਾਂਦੀਆਂ ਹਨ ਅਤੇ ਪੰਜਾਬ ਸਰਕਾਰ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਮ ਤੇ ਵੋਟਾਂ ਮੰਗੀਆਂ ਗਈਆਂ ਸੀ, ਉੱਥੇ ਹੀ ਅੱਜ ਇਸ ਮਹਾਨ ਸ਼ਹੀਦ ਦੇ ਜਨਮ ਦਿਨ ਨੂੰ ਰਾਜਨੀਤਿਕ, ਸਰਕਾਰੀ ਅਤੇ ਸੰਸਥਾਵਾਂ ਵੱਲੋਂ ਅੱਖੋਂ ਪਰੋਖੇ ਕੀਤਾ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ, ਦੋਰਾਹਾ ਅਨਾਜ ਮੰਡੀ ਦੇ ਵਿੱਚ ਲੱਗੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਤੇ ਪੰਛੀਆਂ ਦੀਆਂ ਬਿੱਠਾਂ ਕੀਤੀਆਂ ਹੋਈਆਂ ਸੀ ਅਤੇ ਧੂਲ ਮਿੱਟੀ ਪਈ ਹੋਈ ਸੀ। ਉੱਥੇ ਹੀ ਮਹਾਨ ਸ਼ਹੀਦ ਨੂੰ ਨਤਮਸਤਕ ਹੋਣ ਆਏ ਮਨੁੱਖੀ ਅਧਿਕਾਰ ਰੱਖਿਅਕ ਦੇ ਆਗੂਆਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੇ ਸਵਾਲ ਚੁੱਕੇ ਅਤੇ ਬੁੱਤ ਨੂੰ ਸਾਫ਼ ਕਰ ਨਤਮਸਤਕ ਹੋਏ ਅਤੇ ਧੂਲ ਮਿੱਟੀ ਪਈ ਹੋਈ ਸੀ। ਉੱਥੇ ਹੀ ਮਹਾਨ ਸ਼ਹੀਦ ਨੂੰ ਨਤਮਸਤਕ ਹੋਣ ਆਏ ਮਨੁੱਖੀ ਅਧਿਕਾਰ ਰੱਖਿਅਕ ਦੇ ਆਗੂਆਂ ਜੋਗਿੰਦਰ ਜੀ, ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਤੇ ਪਹੁੰਚੋ, ਕਿਸ ਸੰਬੰਧ 'ਚ?
ਸਤਿ ਸ਼੍ਰੀ ਅਕਾਲ ਜੀ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪੂਰੇ ਦੇਸ਼ ਵਾਸੀਆਂ ਨੂੰ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਸਾਰਿਆਂ ਨੂੰ, ਜੋ ਸਾਡੇ ਅ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਸਾਡੀ ਆਜ਼ਾਦੀ ਦਾ ਮੇਨ ਹੋ ਸੀਗੇ, ਸ਼ਹੀਦ ਸੀਗੇ। ਉਹਨਾਂ ਦੇ ਹੋਰ ਉਹਨਾਂ ਦੇ ਨਾਲ ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਆ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਔਰ ਇੱਥੇ ਹੀ ਅੱਜ ਇੱਕ ਇਹ ਗੱਲ ਕਰਦੇ ਆ, ਅੱਗੇ ਵੀ ਹੋਈ ਸੀ, ਹੁਣ ਫਿਰ ਦੁਬਾਰਾ ਹੋਈ ਆ, ਕਈ ਵਾਰ ਹੋ ਚੁੱਕੀ ਆ। ਜੋ ਆਮ ਆਦਮੀ ਦੀ ਸਰਕਾਰ ਸੀਗੀ, ਜੋ ਸਰਦਾਰ ਸ਼ਹੀਦ ਆਜ਼ਮ ਸਿੰਘ ਜੀ ਦੇ ਅ, ਉਹਨਾਂ ਦਾ ਓਟ ਆਸਰਾ ਲੈ ਕੇ ਅ, ਲੋਕਾਂ ਨੂੰ ਅ, ਗੁੰਮਰਾਹ ਕਰਕੇ ਬਣੀ ਸੀਗੀ ਕਿ ਅਸੀਂ ਸਰਦਾਰ ਭਗਤ ਸਿੰਘ ਜੀ ਦੇ ਪੂਰਨਿਆਂ ਤੇ ਚੱਲਾਂਗੇ। ਸੋ ਅੱਜ ਉਹਨਾਂ ਨੂੰ ਉਹਨਾਂ ਦਾ ਜਨਮ ਦਿਹਾੜਾ ਭੁੱਲ ਚੁੱਕੇ ਆ। ਸੋ ਤੁਹਾਨੂੰ ਅਸੀਂ ਦੇਖ ਦਿਖਾਇਆ ਪਹਿਲਾਂ ਵੀ ਅਸੀਂ ਇਸ਼ਨਾਨ ਵੀ ਇਹਨਾਂ ਦਾ ਅਸੀਂ ਆ ਕੇ ਕਰਵਾਇਆ। ਜੋ ਪ੍ਰਸ਼ਾਸਨ ਆ, ਉਹ ਘੂਕ ਦੀ ਨੀਂਦ ਸੁੱਤਾ ਪਿਆ, ਸਿਰਫ ਦਫ਼ਤਰਾਂ ਵਿੱਚ ਫੋਟੋਆਂ ਲਾ ਕੇ ਔਰ ਪੀਲੀਆਂ ਪੱਗਾਂ ਬੰਨ੍ਹ ਕੇ ਹੀ ਲੋਕ ਦਿਖਾਵਾ ਕਰਦੇ ਆ। ਸੋ ਇਹਨਾਂ ਦਾ ਜਨਮ ਦਿਹਾੜਾ ਅੱਜ ਵੀ ਉਹਨਾਂ ਨੂੰ ਯਾਦ ਨਹੀਂ ਰਿਹਾ। ਸੋ ਅਸੀਂ ਇਹ ਕਹਿੰਦੇ ਆ ਵੀ ਇਹਨਾਂ ਝੂਠ ਕੁਫਰ ਬੋਲਣਾ ਬੰਦ ਕਰੋ, ਦੇਸ਼ ਨੂੰ ਲੁੱਟਣਾ ਬੰਦ ਕਰੋ। ਇਹ ਬਹੁਤ ਵਧੀਆ ਗੱਲਾਂ ਨਹੀਂ ਗੀਆਂ। ਸਭ ਦੇਸ਼ ਵਾਸੀ ਜਾਣਦੇ ਆ ਕਿ ਇਹ ਲੋਕ ਲੁਟੇਰੇ ਆ।
ਹਾਂਜੀ, ਤੁਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਤੇ ਪਹੁੰਚੋ, ਕਿਸ ਸੰਬੰਧ 'ਚ?
ਪਹਿਲਾਂ ਜੀ ਸਾਰਿਆਂ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਇਹ ਉਹ ਯੋਧੇ ਨੇ ਜਿਨ੍ਹਾਂ ਦਾ ਜਨਮ ਹੀ ਲੋਕਾਂ ਨੂੰ, ਪਬਲਿਕ ਨੂੰ ਦੁੱਖਾਂ ਤੋਂ ਰਹਿਤ ਹੋਣ ਲਈ ਜਨਮ ਮਿਲਦਾ ਹੈ। ਅੱਜ ਇਹਨਾਂ ਦਾ ਭਾਰਤ ਦੇ ਵਿੱਚ ਬੰਗਾ ਸ਼ਹਿਰ ਦੇ ਵਿੱਚ ਜਨਮ ਹੋਇਆ ਤੇ ਭਰ ਜਵਾਨੀ ਦੇ ਵਿੱਚ ਇਹਨਾਂ ਨੇ ਆਪਣੇ ਦੇਸ਼ ਲਈ, ਭਾਰਤ ਖੰਡ ਲਈ ਗੋਰਿਆਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੇ ਜਿਹੜੀਆਂ, ਉਹਨਾਂ ਤੋਂ ਸਾਨੂੰ ਆਜ਼ਾਦ ਕਰਵਾਇਆ।
ਤੇ ਅੱਜ ਅਸੀਂ ਇੱਥੇ ਉਹਨਾਂ ਦੇ ਉਹੀ ਜਨਮ ਦਿਨ ਦੇ ਉਹਨਾਂ ਦੇ ਬੁੱਤ ਦੇ ਉੱਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਦੂਜੇ ਨੰਬਰ ਤੇ ਆਪਾਂ ਇਹ ਗੱਲ ਦੇਖੀਏ, ਜਿਹੜੇ ਅੱਜ ਦੀਆਂ ਹਕੂਮਤਾਂ ਨੇ, ਜੋ ਅੱਜ ਦੀ ਸਰਕਾਰ ਹੈ, ਜਿਨ੍ਹਾਂ ਨੇ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਇਹ ਸੱਤਾ ਦੇ ਵਿੱਚ ਆਉਣ ਲਈ ਭਗਤ ਸਿੰਘ ਦੇ ਪੂਰਨਿਆਂ ਦਾ ਜ਼ਿਕਰ ਕੀਤਾ, ਲੋਕਾਂ ਦੇ ਵਿੱਚ ਉਹਨਾਂ ਦੀ ਚਰਚਾ ਕੀਤੀ ਵੋਟਾਂ ਲੈਣ ਲਈ, ਉਹਨਾਂ ਵਾਂਗੂ ਪੱਗਾਂ ਵੀ ਬੰਨੀਆਂ, ਟੇਢੀਆਂ ਪੱਗਾਂ ਵੀ ਬੰਨੀਆਂ, ਲੜ ਵੀ ਛੱਡੇ, ਸਰਕਾਰੀ ਦਫ਼ਤਰਾਂ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਵੀ ਲਾਈਆਂ। ਇਹ ਕਾਨੂੰਨ ਕੀਤਾ ਵੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਜਿਹੜੇ ਸਰੂਪ ਨੇ ਉਹ ਦਫ਼ਤਰਾਂ ਵਿੱਚ ਲੱਗਣਗੇ, ਪਰ ਉਹ ਸਰਕਾਰੀ ਦਫ਼ਤਰਾਂ ਵਿੱਚ ਹੀ ਲੱਗਣ ਯੋਗ ਰਹਿ ਗਏ। ਪਰ ਅੱਜ ਦੀਆਂ ਸਰਕਾਰਾਂ ਨੂੰ, ਮੌਕੇ ਦੇ ਮੁੱਖ ਮੰਤਰੀ ਨੂੰ, ਐਮ ਐਲ ਏ ਨੂੰ, ਦੋਰਾਹੇ ਕਮੇਟੀ ਦੇ ਪ੍ਰਧਾਨ ਨੂੰ ਇਹ ਅੱਜ ਦਾ ਦਿਨ ਭੁੱਲ ਗਿਆ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਅੱਜ ਜਨਮ ਦਿਨ ਹੈ। ਅਸੀਂ ਆਪਣੇ ਜਵਾਕਾਂ ਦੇ ਵਿਆਹਾਂ ਦੀਆਂ ਤਰੀਕਾਂ ਰੱਖ ਕੇ ਵੀਹ ਵਾਰ ਕਾਰਡ ਨੂੰ ਦੇਖਦੇ ਆ ਵੀ ਕਿਤੇ ਵਿਆਹ ਦੀ ਤਰੀਕ ਲੰਘ ਨਾ ਜਾਵੇ। ਹਲਵਾਈਆਂ ਨੂੰ, ਪੈਲਸ ਵਾਲਿਆਂ ਨੂੰ ਆਪਾਂ ਜਾ ਜਾ ਕੇ ਸਾਈਆਂ ਦਿੰਦੇ ਆ। ਇਹ ਤਾਂ ਉਹ ਸੂਰਮੇ ਨੇ ਜਿਨ੍ਹਾਂ ਨੇ ਸਾਨੂੰ ਆਪਣੀ ਬਲੀਦਾਨ ਦੇ ਕੇ ਚੜ੍ਹ ਭਰ ਜਵਾਨੀ ਦੇ ਵਿੱਚ ਸਾਨੂੰ ਇਹ ਗੋਰਿਆਂ ਤੋਂ ਆਜ਼ਾਦ ਕਰਾਇਆ, ਪਰ ਅੱਜ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਭੁੱਲ ਗਏ, ਸਾਨੂੰ ਯਾਦ ਨਹੀਂ। ਅੱਜ ਉਹਨਾਂ ਦਾ ਜਨਮ ਦਿਨ ਹੋਵੇ ਤੇ ਉਹਨਾਂ ਦੇ ਬੁੱਤ ਦੇ ਉੱਤੇ ਬਿੱਠਾਂ ਮਿੱਟੀ ਘੱਟਾ ਜੰਮਿਆ ਹੋਵੇ, ਆਲੇ ਦਾਲੇ ਕੂੜਾ ਕਰਕਟ ਪਿਆ ਹੋਵੇ, ਕੀ ਭਗਤ ਸਿੰਘ ਵੀ ਇਹ ਗੱਲ ਦੇ ਸ਼ਰਮਨਾਕ ਹੁੰਦੇ ਹੋਣਗੇ ਵੀ ਜਿਨ੍ਹਾਂ ਲਈ ਮੈਂ ਇੰਨਾ ਕੁਝ ਕੀਤਾ, ਅੱਜ ਉਹਨਾਂ ਨੂੰ ਮੇਰਾ ਜਨਮ ਦਿਨ ਵੀ ਯਾਦ ਨਹੀਂ ਹੈਗਾ। ਤਾਂ ਮੈਂ ਨੌਜਵਾਨ ਪੀੜ੍ਹੀ ਨੂੰ ਇਹ ਦੱਸਣਾ ਚਾਹੁੰਦਾ, ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਤੁਸੀਂ ਲੋਕਾਂ ਦੇ ਮਗਰ ਲੱਗ ਕੇ ਵੋਟਾਂ ਪਾਉਂਦੇ ਰਹਿੰਦੇ ਹੋ। ਕਮ ਸੇ ਕਮ ਆਪਣਾ ਧਿਆਨ ਦਿਓ, ਆਪਣਾ ਦਿਮਾਗ ਲਾਓ, ਤਾਂ ਜਾ ਕੇ ਕਿਤੇ ਸਾਡੇ ਮੁਲਕ ਦਾ ਉਹ ਪੂਰਨਿਆਂ ਤੇ ਚੱਲਣ ਦਾ ਜੋ ਭਗਤ ਸਿੰਘ ਜੀ ਦਾ ਹੁਕਮ ਦੀ ਤਾਂ ਚੱਲ ਸਕਦੇ ਆ, ਨਹੀਂ ਤਾਂ ਅਸੀਂ ਅੱਜ ਵੀ ਉਹੀ ਗੋਰਿਆਂ ਦੀ ਗੁਲਾਮੀ ਦੇ ਵਾਂਗੂ ਜੀ ਰਹੇ ਹਾਂ। ਤਾਂ ਇਹਦੇ ਕਰਕੇ ਅੱਜ ਤੋਂ ਫੇਰ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਪੂਰੇ ਭਾਰਤ ਖੰਡ ਨੂੰ ਲੱਖ ਲੱਖ ਵਧਾਈ ਹੋਵੇ।